ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੀ ਅੱਜ ਦੀ ਵੀਡੀਓ ਦੇ ਵਿੱਚ। ਸੋ ਦੋਸਤੋ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਜਿਹੜਾ ਤੁਸੀਂ ਲਾਈਕ ਕਰ ਲਓ। ਦੋਸਤੋ, ਅੱਜ ਮੈਂ ਜਿਹੜੀ ਕਹਾਣੀ ਤੁਹਾਡੇ ਨਾਲ ਪੇਸ਼ ਕਰਨ ਲੱਗਾ ਹਾਂ, ਦੋਸਤੋ ਇਹ ਗੱਲ ਤਕਰੀਬਨ ਦੋ ਹਜ਼ਾਰ ਅੱਠ ਜਾਂ ਨੌਂ ਦੀ ਹੈ। ਮੈਂ ਕੁਝ ਵੀਰਾਂ ਦੇ ਨਾਲ ਭਿੱਖੀਵਿੰਡ ਵਾਲੀ ਸਾਈਡ 'ਤੇ ਅਸੀਂ ਗਏ ਹੋਏ ਸੀ। ਉਹਨਾਂ ਦਿਨਾਂ ਦੇ ਵਿੱਚ ਉਸ ਸਾਈਡ 'ਤੇ ਜਿਹੜੇ ਨਹਿਰੀ ਖਾਲੇ ਉਹ ਬਣ ਰਹੇ ਸੀ। ਸੋ ਉਹਨਾਂ ਬੰਦਿਆਂ ਦੇ ਨਾਲ ਜਿਹੜਾ ਮੈਨੂੰ ਭੇਜਿਆ ਗਿਆ ਸੀਗਾ, ਸੋ ਅਸੀਂ ਗਏ ਸੀ। ਉੱਥੋਂ ਜਦੋਂ ਅਸੀਂ ਸ਼ਾਮ ਨੂੰ ਵਾਪਸ ਆ ਆ ਰਹੇ ਸੀ ਅਤੇ ਸ਼ਾਮ ਨੂੰ ਅਸੀਂ ਵਾਪਸ ਆ ਕੇ ਜਿੱਥੇ ਹਰੀਕੇ ਨਹਿਰਾਂ ਲੰਘਦੀਆਂ ਨੇ, ਉੱਥੇ ਅਸੀਂ ਰੁਕਦੇ ਹੁੰਦੇ ਸੀ ਰੋਜ਼ ਦੀ ਤਰ੍ਹਾਂ। ਸ਼ਾਮ ਨੂੰ ਉੱਥੇ ਜਿਹੜਾ ਹੋਟਲ ਜਿਹੇ ਬਣੇ ਹੋਏ ਨੇ, ਉੱਥੇ ਚਾਹ ਪਾਣੀ ਜਿਹੜਾ ਉਹ ਅਸੀਂ ਪੀਂਦੇ ਹੁੰਦੇ ਸੀ। ਚਾਹ ਪਕੌੜੇ ਅਸੀਂ ਉੱਥੇ ਹੋਟਲ ਵਾਲੇ ਨੂੰ ਕਿਹਾ ਵੀ ਇੰਨੇ ਬੰਦਿਆਂ ਦੇ ਤਿਆਰ ਕਰ ਦੇ। ਅਸੀਂ ਪਕੌੜੇ ਖਾਧੇ ਅਤੇ ਉਸ ਤੋਂ ਬਾਅਦ ਜਿਹੜੀ ਚਾਹ ਪੀਤੀ। ਦੋ ਗੱਡੀਆਂ ਸੀ ਸਾਡੇ ਕੋਲ ਦੋਸਤੋ, ਅਤੇ ਮੈਨੂੰ ਉਹ ਵੀਰ ਕਹਿਣ ਲੱਗੇ ਬਈ ਤੂੰ ਉਹ ਪਿਛਲੀ ਗੱਡੀ ਦੇ ਨਾਲ ਮੁੰਡੇ ਦੇ ਨਾਲ ਬੈਠ ਜਾ, ਅਸੀਂ ਇਸ ਗੱਡੀ ਦੇ ਵਿੱਚ ਇਕੱਠੇ ਬੈਠ ਜਾਂਦੇ ਆ। ਸੋ ਦੋਸਤੋ, ਇੱਦਾਂ ਹੀ ਕੀਤਾ, ਉਹ ਵੀਰ ਮੂਹਰਲੇ ਗੱਡੀ ਦੇ ਵਿੱਚ ਬੈਠ ਗਏ ਇਕੱਠੇ, ਮੈਂ ਉਹਨਾਂ ਦੇ ਨਾਲ ਜੀ ਪਿਛਲੀ ਗੱਡੀ ਸੀ ਉਹ ਡਰਾਈਵਰ ਦੇ ਨਾਲ ਜਿਹੜਾ ਮੈਂ ਬੈਠ ਗਿਆ। ਉਸ ਤੋਂ ਬਾਅਦ ਰੋਡ ਦੇ ਉੱਪਰ ਅਸੀਂ ਵਾਪਸ ਇੱਧਰ ਨੂੰ ਆਪਣੇ ਚੱਲ ਪੈਂਦੇ ਹਾਂ। ਅਤੇ ਦੋਸਤੋ, ਮਖੂ ਦੇ ਕੋਲ ਆਣ ਕੇ ਕੀ ਹੁੰਦਾ ਹੈ ਦੋਸਤੋ ਕਿ ਜਿਹੜਾ ਮਖੂ ਦੇ ਕੋਲ ਨਾ ਇੱਕ ਪੈਟਰੋਲ ਪੰਪ ਆ, ਉਸ ਪੈਟਰੋਲ ਪੰਪ ਦੇ ਉੱਪਰ ਪਿਛਲੇ ਤਕਰੀਬਨ ਇੱਕ ਹਫਤੇ ਤੋਂ ਇੱਕ ਵੱਡਾ ਟਰਾਲਾ, ਜਿਹਨੂੰ ਆਪਾਂ ਅਠਾਰਾਂ ਚੱਕੀ ਗੱਡੀ ਕਹਿ ਦਈਏ, ਉਹ ਖੜ੍ਹੀ ਹੋਈ ਸੀ। ਅਤੇ ਕੀ ਹੁੰਦਾ ਵੀ ਉਹਦਾ ਗੇਅਰ ਆ ਜਿਹੜਾ ਉਹ ਨਿਊਟਰਲ ਹੁੰਦਾ ਵਾ ਅਤੇ ਉਹ ਗੱਡੀ ਆਪੇ ਹੀ ਚੱਲ ਪਏ ਬੈਕ ਸੜਕ ਵੱਲ ਨੂੰ ਚੱਲ ਪੈਂਦੀ ਆ। ਅਤੇ ਜਿਹੜੇ ਪੰਪ 'ਤੇ ਖੜ੍ਹੇ ਲੋਕ ਹੁੰਦੇ ਆ ਜਾਂ ਉਹ ਰੋੜੇ ਰਾੜੇ ਸੁੱਟਦੇ ਆ ਬਈ ਆਂਟ ਲੱਗ ਜੇ ਤਾਂ ਜੋ ਗੱਡੀ ਜਿਹੜੀ ਸੜਕ ਤੋਂ ਆਉਣ ਤੋਂ ਬਚ ਜੇ ਅਤੇ ਰੁਕ ਜੇ। ਸੋ ਦੋਸਤੋ, ਲੋਕ ਆਪਦੀ ਕੋਸ਼ਿਸ਼ ਕਰੀ ਜਾਂਦੇ ਆ ਜਿਹੜੇ ਪੰਪ 'ਤੇ ਖੜ੍ਹੇ ਹੁੰਦੇ ਆ। ਸੋ ਗੱਡੀ ਜਿਹੜੀ ਹੌਲੀ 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 ਜਿਹੜੀ ਪਿੱਛੇ ਨੂੰ ਰੋਡ ਵੱਲ ਨੂੰ ਆਪੇ ਹੀ ਚੱਲਣੀ ਸ਼ੁਰੂ ਹੋ ਗਈ, ਬੈਕ ਚੱਲਣੀ ਸ਼ੁਰੂ ਹੋ ਗਈ, ਤਾਂ ਉਹ ਰੋੜੇ ਰਾੜੇ ਸੁੱਟਦੇ ਆ ਅਤੇ ਇੰਨੇ ਨਾਲ ਗੱਡੀ ਬਈ ਰੁਕ ਜੇ। ਕੀ ਹੁੰਦਾ, ਜਿਹੜੀ ਸਾਡੀ ਗੱਡੀਆਂ ਅਸੀਂ ਦੋ ਤੋਰੀਆਂ ਸੀ ਉੱਥੋਂ, ਜਿਹੜੀ ਸਾਡੀ ਅਗਲੀ ਗੱਡੀ ਸੀ ਜਿੱਥੇ ਉਹ ਵੀਰ ਸਾਰੇ ਇਕੱਠੇ ਬੈਠੇ ਸੀਗੇ, ਸੋ ਗੱਡੀ ਜਦੋਂ ਜਮਾਂ ਉੱਥੇ ਪਹੁੰਚਦੀ ਆ, ਨਾਲ ਹੀ ਉੱਧਰੋਂ ਜਿਹੜੀ ਉਹ ਅਠਾਰਾਂ ਚੱਕੀ ਗੱਡੀ ਪੰਪ ਤੋਂ ਰੁੜਦੀ ਆ, ਜਮਾਂ ਨਾਲ ਆ ਕੇ ਬਰਨਟ ਦੇ ਉੱਪਰ ਨਾਲ ਲੱਗ ਜਾਂਦੀ ਆ ਅਤੇ ਉੱਥੇ ਰੁਕ ਜਾਂਦੀ ਆ। ਸੋ ਇੱਕਦਮ ਸਾਡੀ ਗੱਡੀ ਦੋ ਕੁ ਚਾਰ ਸੌ ਮੀਟਰ ਮਗਰ ਹੁੰਦੀ ਆ, ਸਾਹਮਣੇ ਦਿਸ ਰਿਹਾ ਹੁੰਦਾ ਸਾਰਾ ਕੁਛ, ਤਾਂ ਇੱਕਦਮ ਹੀ ਮੈਂ ਵੀ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਯਾਰ।
ਜਿਹੜੇ ਉਹ ਵੀਰ ਆ ਛੇਤੀ ਛੇਤੀ ਬਾਰੀਆਂ ਖੋਲ੍ਹ ਕੇ ਉਹ ਗੱਡੀ 'ਚੋਂ ਬਾਹਰ ਨਿਕਲਦੇ। ਸੋ ਪਰਮਾਤਮਾ ਦੀ ਕਿਰਪਾ ਰਹਿੰਦੀ ਆ ਕਿ ਬਚਾਅ ਹੋ ਜਾਂਦਾ, ਸਿਰਫ ਗੱਡੀ ਦਾ ਜਿਹੜਾ ਬਰਨਟ ਆ ਉਹ ਉਹਦੇ ਚਿੱਬ ਪੈਂਦਾ ਵਾ। ਉਸ ਤੋਂ ਬਾਅਦ ਉੱਥੇ ਪੁੱਛਿਆ ਜਾਂਦਾ ਵੀ ਗੱਡੀ ਕਿਹੜੀ ਆ, ਕਿਸ ਟਰਾਂਸਪੋਰਟ ਦੀ ਆ। ਉਸ ਤੋਂ ਬਾਅਦ ਉਹ ਬੰਦੇ ਆਉਂਦੇ ਆ, ਉਸ ਤੋਂ ਬਾਅਦ ਉਹ ਮੰਨ ਜਾਂਦੇ, ਉਹ ਕਹਿੰਦੇ ਜੀ ਤੁਸੀਂ ਆਪਦੀ ਗੱਡੀ ਦੀ ਜਿਹੜੀ ਰਿਪੇਅਰ ਕਰਵਾ ਲਓ, ਜਿਹੜਾ ਅਸੀਂ ਖਰਚਾ ਪਾਣੀ ਆ ਉਹ ਅਸੀਂ ਦੇ ਦੇਵਾਂਗੇ। ਸੋ ਦੋਸਤੋ, ਇਹ ਕਹਾਣੀ ਸੀਗੀ ਜਿਹੜੀ ਮੇਰੇ ਨਾਲ ਖੁਦ ਅੱਖਾਂ ਦੇ ਸਾਹਮਣੇ ਇਹ ਚੀਜ਼ ਵਾਪਰੀ ਆ। ਸੋ ਉਸ ਨੂੰ ਮੈਂ ਪੇਸ਼ ਕਰਨ ਕੀਤਾ ਹੈ ਤੁਹਾਡੇ ਨਾਲ, ਕਿਉਂਕਿ ਇਸ ਆਪਣੀ ਜ਼ਿੰਦਗੀ ਦੇ ਵਿੱਚ ਅਕਸਰ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਸੋ ਉਸ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਕੁਝ ਚੀਜ਼ਾਂ ਨੂੰ ਕਲਪਨਾਇਕ ਵੀ ਰੱਖਿਆ ਗਿਆ ਵਾ ਅਤੇ ਕਹਾਣੀ ਜਿਹੜੀ ਆ ਇਹ ਸੱਚੀ ਆ। ਸੋ ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਸਾਨੂੰ ਜ਼ਰੂਰ ਦੱਸਣਾ। ਚੈਨਲ ਨੂੰ ਕਰਨਾ ਸਬਸਕ੍ਰਾਈਬ। ਸੋ ਤੁਹਾਡਾ, ਤੁਸੀਂ ਵੀਡੀਓ ਨੂੰ ਵਾਚ ਕੀਤਾ, ਤੁਹਾਡਾ ਬਹੁਤ ਬਹੁਤ।